ਕਿਆ ਨਾਮ ਹੈ ਤੁਹਾਡਾ?
ਕਰ ਜੀ।
ਜੀ, ਕੀ ਹੋਇਆ ਹਾਦਸਾ ਜਿਹੜਾ ਹੋਇਆ?
ਹਾਦਸਾ ਹੋਇਆ ਜੀ, ਅਸੀਂ ਜਲੰਧਰ ਤੋਂ ਆਲੂ ਭਰ ਕੇ ਆ ਰਹੇ ਸੀ, ਰਾਹ ਦੇ ਵਿੱਚ ਐਕਸੀਡੈਂਟ ਹੋ ਗਿਆ ਜੀ। ਹਾਂਜੀ, ਗੱਡੀ ਵਾਲੇ ਨੇ ਸਾਈਡ ਦੱਬੀ, ਗੱਡੀ ਥੱਲੇ ਡਿੱਗ ਪਈ। ਹੋਰ ਕਿਤੇ ਰਸਤਾ ਨਹੀਂ ਹੈਗਾ ਗੱਡੀ ਨੂੰ, ਗੱਡੀ ਕੰਟਰੋਲ ਨਹੀਂ ਹੋਈ, ਗੱਡੀ ਥੱਲੇ ਡਿੱਗ ਪਈ।
ਕਿੱਥੋਂ ਗਿਰੀ ਇਹ? ਪੁਲ ਦੇ ਉੱਤੋਂ?
ਇਹ ਪੁਲ ਤੋਂ ਥੱਲੇ ਡਿੱਗ ਪਈ।
ਤੇ ਕਾਹਦੇ ਤੇ ਵੱਜੀ ਇਹ?
ਥੱਲੇ ਵੱਜੀ। ਹਾਂਜੀ, ਥੱਲੇ ਵੱਜ ਕੇ ਉਦੋਂ ਹੀ ਮੱਚ ਪਈ।
ਅੱਗ ਲੱਗ ਗਈ ਸੀ?
ਹਾਂਜੀ, ਉਦੋਂ ਹੀ ਅੱਗ ਲੱਗ ਗਈ।
ਤੇ ਕਿੰਨੇ ਜਣੇ ਸੀ ਗੱਡੀ ਵਿੱਚ?
ਅਸੀਂ ਦੋ ਜਣੇ ਸੀ।
ਅੱਛਾ।
ਹਾਂਜੀ।
ਤੇ ਕਿੰਨੀ ਕੁ ਸੱਟ ਫੇਟ ਲੱਗੀ?
ਸੱਟ ਬਾਈ ਦੇ ਜ਼ਿਆਦਾ ਲੱਗੇ, ਮੇਰੇ ਤਾਂ ਚਲੋ ਝਰੀਟਾਂ ਝਰੂਟਾਂ ਹੀ ਲੱਗੀਆਂ ਜ਼ਿਆਦਾ ਜੀ।
ਤੇ ਮੌਕੇ ਤੇ ਆ ਗਏ ਸੀ ਉੱਥੇ ਕੋਈ?
ਹਾਂਜੀ, ਮੌਕੇ 'ਤੇ ਆ ਤਾਂ ਗਿਆ ਸੀ, ਪਰ ਅਸੀਂ ਆਪ ਹੀ ਨਿਕਲੇ, ਕੱਢਿਆ ਕਿਸੇ ਨੇ ਵੀ ਨਹੀਂ ਸਾਨੂੰ। ਹਾਂਜੀ।
ਤੇ ਬਚਾਅ ਹੈ ਕਿੱਦਾਂ, ਸੱਟ ਸੁੱਟ ਕਿੰਨੀ ਕੁ ਲੱਗੀ ਉਹਨਾਂ ਨੂੰ?
ਸੱਟ ਤਾਂ ਵਾਹਵਾ ਲੱਗੀ ਵੈਸੇ। ਇੱਥੇ ਪਤਾ ਪੁਤਾ ਨਹੀਂ ਇੰਨਾ ਲੱਗਾ, ਬਸ ਸਕੈਨ ਸਕੂਨ ਕਰਾਵਾਂਗੇ ਫਿਰ ਜ਼ਿਆਦਾ ਪਤਾ ਲੱਗੂ ਸਿਰ ਦੀ ਸੱਟ ਤੁਹਾਨੂੰ।
ਤੇ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ?
ਗੱਡੀ ਤਾਂ ਮੱਚ ਗਈ, ਖਤਮ ਹੋ ਗਈ ਸਾਰੀ, ਸਾਰੀ ਡੈਮੇਜ ਹੋ ਗਈ।
ਤੇ ਉਹਦੇ ਨਾਲ ਕੁਛ ਹੋਰ ਵੀ ਟਕਰਾਇਆ ਕੁਛ?
ਹਾਂਜੀ, ਇੱਕ ਟਰੈਕਟਰ ਸੀਗਾ ਜੀ। ਹਾਂਜੀ।
ਟਰੈਕਟਰ ਠੀਕ ਹੈ?
ਹਾਂਜੀ, ਟਰੈਕਟਰ ਵਾਲਾ ਠੀਕ ਹੈ।
ਤਾਂ ਵਜ੍ਹਾ ਕੀ ਰਹੀ ਹਾਦਸੇ ਦੀ?
ਵਜ੍ਹਾ ਜੀ ਕਾਰ ਵਾਲੇ ਦੀ, ਉਹਨੇ ਸਾਈਡ ਦੱਬੀ ਹੈ, ਫਿਰ ਅਸੀਂ ਐਂ ਕੀਤੀ ਗੱਡੀ, ਫਿਰ ਪਤਾ ਹੀ ਨਹੀਂ ਲੱਗਾ ਤੁਹਾਨੂੰ, ਹਨੇਰਾ ਆ ਗਿਆ ਅੱਖਾਂ ਅੱਗੇ, ਉਹ ਪਤਾ ਹੀ ਨਹੀਂ ਚੱਲਿਆ ਕੀ ਹੋ ਗਿਆ।
ਗੱਡੀ 'ਚ ਕੀ ਆਲੂ ਭਰੇ ਸੀ?
ਹਾਂਜੀ, ਆਲੂ ਭਰੇ।
ਕੀ ਨਾਮ ਹੈ ਜੀ ਤੁਹਾਡਾ?
ਗਗਨਦੀਪ ਸਿੰਘ ਹੈ ਜੀ, ਪਿੰਡ ਸ਼ਾਹਪੁਰਾ ਜੀ।
ਅੱਛਾ, ਕੀ ਹੋਇਆ ਇੱਥੇ ਹਾਦਸਾ ਜਿਹੜਾ?
ਇਹ ਮੇਰਾ ਚਾਚਾ ਜੀ ਦਾ ਬੇਟਾ ਜੀ ਰੁਪਿੰਦਰ ਸਿੰਘ, ਤੇ 5 ਵਜੇ ਸਵੇਰੇ ਤੁਰੇ ਨੇ ਜੀਰੀ ਲੈ ਕੇ ਜੀ ਸ਼ਾਹਪੁਰ ਤੋਂ, ਆਪਣੇ ਖੰਨੇ ਨੂੰ ਆ ਰਹੇ ਸੀਗੇ ਤੇ ਟਰਾਲੇ ਨੇ ਟੱਕਰ ਮਾਰੀ ਪਿੱਛੋਂ ਜੀ, ਤੇ ਟਰੈਕਟਰ ਘੁੰਮ ਕੇ ਸਾਡੀ ਟਰਾਲੀ ਥੱਲੇ ਆ ਗਿਆ ਜੀ। ਫਿਰ ਇਹਦੇ ਟਰਾਲੇ 'ਚ ਸੀਗੇ ਆਲੂ ਲੱਦੇ ਹੋਏ।
ਕਿੱਥੇ ਚੱਲਦਾ ਸੀ? ਉੱਪਰ ਹਾਈਵੇ ਤੇ ਕਿੱਥੇ?
ਹਾਂਜੀ, ਹਾਈਵੇ ਤੇ ਜਾ ਰਹੇ ਸੀਗੇ। ਹਾਂਜੀ, ਪੁਲ ਤੇ ਉੱਤੇ, ਪੁਲ ਤੋਂ ਥੱਲੇ ਗਿਰਿਆ। ਹਾਂਜੀ।
ਅੱਛਾ ਜੀ, ਕਿੰਨਾ ਕੁ ਨੁਕਸਾਨ ਉੱਪਰ?
ਨੁਕਸਾਨ ਆ ਸਾਰਾ ਟਰੈਕਟਰ ਹੀ ਖਤਮ ਆ, ਟਰਾਲੀ ਵਿੱਚ ਜੀਰੀ ਸੀਗੀ।
ਤੇ ਕੋਈ ਅੱਗ ਉੱਗ ਵੀ ਕੀ ਲੱਗੀ?
ਹਾਂਜੀ, ਟਰਾਲੀ ਨੂੰ ਅੱਗ ਲੱਗ ਗਈ ਸੀਗੀ।
ਅੱਛਾ ਜੀ।
ਹਾਂਜੀ।
ਕੋਈ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਜੀ ਆ ਤੁਹਾਡੇ ਸਾਹਮਣੇ ਹੀ ਆ ਸਾਰਾ, ਨਵਾਂ ਹੀ ਟਰੈਕਟਰ ਸੀਗਾ ਜੀ। ਤੇ ਬ੍ਰਦਰ ਹੁਣ ਉੱਥੇ ਆ ਹਸਪੀਟਲ ਆ ਅਪੋਲੋ ਚ ਜੀ, ਲੁਧਿਆਣੇ।
ਜ਼ਿਆਦਾ ਸੱਟਾਂ ਨੇ ਕਿੰਨੀਆਂ ਹੈਗੀਆਂ?
ਹਾਂਜੀ, ਜ਼ਿਆਦਾ ਨਹੀਂ ਜੀ।
ਤੇ ਜਿਹੜਾ ਉਹ ਗੱਡੀ ਵਾਲੇ ਹੈਗੇ ਨੇ, ਉਹਨਾਂ ਦੇ ਵੀ ਨੇ?
ਨਹੀਂ, ਉਹਨਾਂ ਦਾ ਨਹੀਂ ਪਤਾ ਜੀ ਕਿੱਥੇ ਨੇ। ਸਾਨੂੰ ਤਾਂ ਅੱਜ ਪਤਾ ਲੱਗਿਆ, ਅਸੀਂ ਹੁਣੇ ਪਹੁੰਚੇ ਆ ਜੀ, ਤੇ ਬ੍ਰਦਰ ਹੁਣੀ ਪਹਿਲਾਂ ਆ ਗਏ ਸੀਗੇ ਮੇਰੇ।
ਅੱਛਾ ਜੀ।
ਹਾਂਜੀ।
ਕਿੰਨੇ ਕੁ ਵਜੇ ਦਾ ਹਾਦਸਾ ਹੈਗਾ ਜੀ?
ਇਹ ਜੀ ਤਕਰੀਬਨ 5:30 ਵਜੇ ਦਾ ਜੀ। 5 ਵਜੇ ਘਰੋਂ ਤੁਰੇ ਸੀਗੇ, ਅੱਧੇ ਘੰਟੇ ਚ ਆ ਗਏ ਸੀਗੇ ਉਰੇ।
ਕੀ ਅੱਗ ਉੱਗ ਵੀ ਲੱਗੀ ਸੀ?
ਹਾਂਜੀ, ਟਰਾਲੇ ਨੂੰ ਦੱਸ ਰਹੇ ਨੇ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਭੂਸ਼ਣ ਲਾਲ ਹੈ ਜੀ।
ਕੀ ਹੋਇਆ, ਕਿਵੇਂ ਹਾਦਸਾ ਜੀ?
ਇਹ ਸਵੇਰੇ ਟਰਾਲੀ ਆ ਰਹੀ ਸੀ ਜੀਰੀ ਲੈ ਕੇ, ਪਿੱਛੋਂ ਟਰਾਲੇ ਨੇ ਟੱਕਰ ਮਾਰਤੀ।
ਕਿੱਥੋਂ ਉੱਪਰ ਹੋਇਆ ਜੀ?
ਉੱਪਰ ਉੱਪਰ ਜੀ ਜੱਟ।
ਕਿੱਥੇ ਜੀ?
ਜੀਟੀ ਰੋਡ ਦੇ ਉੱਪਰ।
ਇਹ ਫਿਰ ਪੁਲ ਤੋਂ ਥੱਲੇ ਗਿਰੀ ਹੈ ਜੀ?
ਥੱਲੇ ਗਿਰੀ ਹੈ ਜੀ ਕਹਿੰਦਾ ਹਾਂ।
ਤੇ ਕਿੰਨਾ ਕੁ ਨੁਕਸਾਨ ਹੋਇਆ ਹੈਗਾ ਜੀ?
ਬਸ ਸਾਰੇ ਇਹ ਟਰੈਕਟਰ ਵੀ ਫੁੱਟ ਗਿਆ ਤੇ ਟਰਾਲਾ ਵੀ ਨੁਕਸਾਨ ਹੋ ਗਿਆ ਤੇ ਅੱਗ ਲੱਗ ਗਈ ਉਹਨੂੰ।
ਕੋਈ ਹੈ ਜੀ?
ਨਾਲ ਟਰਾਲੇ ਨੂੰ ਵੀ ਅੱਗ ਲੱਗ ਗਈ, ਠੀਕ ਹੈ ਨਾ।
ਤੇ ਕੋਈ ਜਾਨੀ ਮਾਲੀ ਨੁਕਸਾਨ?
ਨਾ, ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਹਾਲੇ ਬੋਲੋ ਦਾਖਲ ਨੇ ਨਾ ਤਾਂ।
ਅੱਛਾ ਜੀ।
ਹਾਂ, ਬੋਲੋ ਭੇਜਦੇ ਟਰੈਕਟਰ ਵਾਲੇ ਨਾ ਤਾਂ।
ਤੇ ਜਿਹੜਾ ਗੱਡੀ ਵਾਲੇ ਸੀ?
ਗੱਡੀ ਵਾਲੇ ਵੀ ਸਿਵਲ ਹਸਪੀਟਲ ਨੇ ਹਾਂ।
ਤੇ ਕਿਸੇ ਨੂੰ ਅੱਗ ਉੱਗ ਦੇ ਵਿੱਚ ਕੋਈ ਝੁਲਸਿਆ ਤਾਂ ਨਹੀਂ ਹੈ?
ਨਾ ਨਾ, ਕੁਛ ਨਹੀਂ ਹੋਇਆ, ਬਚਾਅ ਹੋ ਗਿਆ ਜੀ।
ਕਿਵੇਂ ਹਾਦਸਾ ਵਾਪਰਿਆ, ਪਤਾ ਲੱਗਿਆ ਕੁਛ?
ਬਸ ਟਰਾਲੇ ਨੂੰ ਅੱਖ ਕੋ ਲੱਗੀ, ਉਹਨੇ ਪਿੱਛੇ ਮਾਰੀ ਟੱਕਰ ਉਹਨੇ ਟਰਾਲੀ ਨੂੰ।
ਅੱਛਾ ਜੀ।
ਹਾਂ, ਟਰਾਲੀ ਨੂੰ ਟੱਕਰ ਮਾਰੀ ਤੇ ਟਰਾਲੀ ਆ ਘੁੰਮ ਕੇ ਆਏ ਤਾਂ ਆ ਗਈ, ਟਰਾਲਾ ਗਾਹਾਂ ਲੰਘ ਗਿਆ, ਠੀਕ ਹੈ ਨਾ।
ਇਹ ਦੋਨੋਂ ਪੁਲ ਦੇ ਉੱਪਰੋਂ ਗਿਰੇ?
ਪੁਲ ਦੇ ਉੱਪਰ ਗਿਰੇ ਹਾਂ।
ਇਹ ਟਰਾਲੀ ਤੁਹਾਡੀ ਕੀ ਹੈ ਜੀ?
ਇਹ ਜ਼ਿਮੀਂਦਾਰ ਜੀਰੀ ਲੈ ਕੇ ਆ ਰਿਹਾ ਸੀਗਾ, ਠੀਕ ਹੈ।
ਅੱਛਾ ਜੀ।
ਹਾਂ, ਸ਼ਾਹਪੁਰ ਤੋਂ।
ਅੱਛਾ ਜੀ।
ਹਾਂਜੀ ਹਾਂ।
ਤੇ ਤੁਸੀਂ ਇੱਥੇ ਜੀ?
ਅਸੀਂ ਆੜ੍ਹਤੀ, ਠੀਕ ਹੈ ਨਾ।
ਅੱਛਾ ਜੀ।
ਹਾਂ, ਮੰਡੀ ਚ।
ਕੀ ਲੱਗਦਾ ਕਿ ਜਿਹੜਾ ਇਹ ਹਾਦਸਾ ਵਾਪਰਿਆ, ਕੀ ਕਾਰਨ ਹੋ ਸਕਦਾ ਜੀ?
ਕੀ ਕਰਨਾ, ਬਸ ਡਰਾਈਵਰ ਦੀ ਅਣਗਹਿਲੀ ਹੈ ਜੀ, ਠੀਕ ਹੈ ਨਾ। ਹਾਂ, ਡਰਾਈਵਰ ਨੂੰ ਨੀਂਦ ਨੂੰ ਆ ਗਈ ਹੋਣੀ ਜਾਂ ਤਾਂ ਹੀ ਵੱਜਿਆ ਵਿੱਚ, ਪਿੱਛੇ ਮਾਰਿਆ ਜਿਹੜਾ ਟਰਾਲੀ ਨੇ।
ਕਿੰਨਾ ਕੁ ਨੁਕਸਾਨ ਹੋਇਆ ਇੱਥੇ?
ਸਾਰੇ ਟਰੈਕਟਰ ਫੁੱਟ ਗਿਆ, ਸਭ ਕੁਝ ਟਰਾਲੀ ਕਰਤਾ ਕੰਮ ਮੇਰਾ। ਹਾਂ।
ਹਾਂਜੀ, ਕੀ ਇਨਸੀਡੈਂਟ ਹੋਇਆ ਜਿਹੜਾ? ਇਹ ਨਾ ਸਰ, ਮਤਲਬ ਜਿਹੜਾ ਐਕਸੀਡੈਂਟ ਹੈ, ਇੱਕ ਟਰਾਲਾ ਜਿਹੜਾ ਸੀਗਾ ਆਲੂਆਂ ਦਾ ਭਰਿਆ ਹੋਇਆ ਸੀਗਾ, ਇੱਕ ਟਰੈਕਟਰ ਸੀਗਾ, ਉਹਦੇ ਵਿੱਚ ਟਰਾਲੀ ਪਿੱਛੇ ਲੋਡ ਸੀਗੀ, ਜੀਰੀ ਦੀ ਭਰੀ ਹੋਈ ਸੀਗੀ। ਉਹ ਆਪਸ ਵਿੱਚ ਹੀ ਟਕਰਾਉਂਦੇ ਆ। ਮਤਲਬ ਜਿਹੜੀ ਕਾਰ ਆ ਕੋਈ ਜਾ ਰਹੀ ਸੀ ਅੱਗੇ, ਉਹਨੂੰ ਬਚਾਉਣ ਦੇ ਚੱਕਰ 'ਚ ਜਿਹੜਾ ਟਰਾਲਾ ਸੀ ਵੱਡਾ, ਉਹਨੇ ਮਤਲਬ ਕੱਟ ਕੁੱਟ ਮਾਰਿਆ। ਉਹਦੇ ਕਰਕੇ ਮਤਲਬ ਇਹਦਾ ਟਰੈਕਟਰ ਦਾ ਬੈਲੈਂਸ ਵਿਗੜ ਗਿਆ। ਬੈਲੈਂਸ ਵਿਗੜਨ ਦੇ ਕਾਰਨ ਮਤਲਬ ਜਿਹੜਾ ਇਹ ਆਪਣਾ ਟਰਾਲਾ ਤੇ ਟਰੈਕਟਰ ਆ ਦੋਨੋਂ ਇਹ ਪੁਲ ਤੋਂ ਨੀਚੇ ਗਿਰੇ ਆ। ਜਦੋਂ ਨੀਚੇ ਗਿਰਦੇ, ਇਹਨਾਂ ਦਾ ਮਤਲਬ ਡੀਜ਼ਲ ਵਗੈਰਾ ਮਤਲਬ ਲੀਕ ਹੋ ਕੇ ਇਹਦੇ ਟਾਇਰਾਂ ਨੂੰ ਅੱਗ ਲੱਗਦੀ ਆ। ਫਿਰ ਉੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾ ਕੇ ਫਿਰ ਅਸੀਂ ਉਹਨੂੰ ਮਤਲਬ ਪਹੁੰਚ ਕੇ ਉੱਥੇ ਮਤਲਬ ਅੱਗ ਬੁਝਾਈ ਆ, ਮਤਲਬ ਕੰਟਰੋਲ ਕੀਤਾ। ਤੇ ਜਿਹੜੇ ਉਹ ਬੰਦੇ ਸੀਗੇ, ਮਤਲਬ ਟਰੈਕਟਰ ਵਾਲਾ ਤੇ ਦੋ ਮਤਲਬ ਟਰੱਕ ਵਾਲੇ ਸੀਗੇ, ਉਹ ਜ਼ਖਮੀ ਸੀਗੇ, ਉਹਨਾਂ ਨੂੰ ਹਸਪੀਟਲ ਐਡਮਿਟ ਕਰਵਾ ਦਿੱਤਾ ਸੀ। ਕੋਈ ਜਾਨੀ ਨੁਕਸਾਨ? ਤੇ ਜਾਨੀ ਨੁਕਸਾਨ ਨਹੀਂ ਹੋਇਆ, ਬੰਦੇ ਬਚ ਗਏ ਆ ਦੋਨੋਂ, ਤਿੰਨੋਂ ਹੀ ਬਚ ਗਏ।